ਹਾਂਜੀ ਦੋਸਤੋ, ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਕੋਲੇ ਲੈ ਕੇ ਆਏ ਆ ਟਰਾਲੀਆਂ ਜੀ। ਬਾਬਲੀ ਘੁੰਮਣ ਨਾਲ ਤੁਹਾਡੀ ਗੱਲਬਾਤ ਕਰਾਉਨੇ ਆ। ਬਾਕੀ ਸਿਰੇ ਤੁਸੀਂ ਆਖੋਗੇ ਬਾਈ ਦੀਆਂ ਵੀਡੀਓ ਹੀ ਪਾਈ ਜਾਂਦਾ ਟਰਾਲੀਆਂ ਦੀਆਂ, ਵੀ ਉਹੀ ਹੋਣੀਆਂ। ਬਾਈ ਉਹ ਨਹੀਂ ਹੁੰਦੀਆਂ। ਬਾਈ ਆਏ ਹਫਤੇ ਬੁੱਧਵਾਰ ਨੂੰ ਤਲਵੰਡੀ ਸਾਬੋ ਨਵੀਆਂ ਟਰਾਲੀਆਂ ਲੈ ਕੇ ਆਉਂਦਾ, ਉਹ ਸੇਲ ਕਰ ਦਿੰਦਾ ਹੈ। ਆਪਾਂ ਉਦੋਂ ਵੀਡੀਓ ਪਾਉਂਦੇ ਆ। ਬਾਕੀ ਸਿਰੇ ਬਾਈ ਨਾਲ ਗੱਲਬਾਤ ਕਰਾਉਨੇ ਆ, ਫੇਰ ਤੁਹਾਨੂੰ ਟਰਾਲੀਆਂ ਦਿਖਾਉਂਦੇ ਆ। ਹਾਂ ਬਾਈ, ਸਤਿ ਸ੍ਰੀ ਅਕਾਲ ਜੀ। ਹਾਂਜੀ ਬਾਈ, ਕੀ ਹਾਲ ਚਾਲ ਹੈ? ਹਾਂ ਬਾਈ, ਆਪਣਾ ਨਾਮ ਤਾਂ ਬਾਬਲੀ ਘੁੰਮਣ ਦੱਸਤਾ ਸਾਰੇ ਵੀਰਾਂ ਭਾਈਆਂ ਨੂੰ, ਤੇ ਮੋਬਾਈਲ ਨੰਬਰ ਦਿਓ ਜੀ।
ਮੋਬਾਈਲ ਨੰਬਰ ਆਪਣਾ ਵੀਰੇ ਹੈਗਾ 7589299512।
ਠੀਕ ਹੈ ਜੀ। ਤੇ ਆਪਣੀ ਬਾਕੀ ਸਿਰੇ ਘੁੰਮਣ ਕਿੱਥੇ ਜੇ ਵਰਕਸ਼ਾਪ ਹੈ ਜੀ?
ਆਪਣੀ ਮੌੜ ਮੰਡੀ।
ਮੌੜ ਮੰਡੀ ਹੈ ਜੀ, ਅੱਛਾ।
ਲੋਕੇਸ਼ਨ ਆਪਣੀ ਹੈਗੀ ਹੈ ਭਾਰਤੀ ਪੈਟਰੋਲ ਪੰਪ ਦੇ ਸਾਹਮਣੇ, ਤਲਵੰਡੀ ਸਾਬੋ, ਹਰ ਬੁੱਧਵਾਰ ਨੂੰ ਆਉਣਾ।
ਠੀਕ ਹੈ, ਤੇ ਦਿਓ ਜੀ ਆਹ ਟਰਾਲੀ ਬਾਰੇ ਜਾਣਕਾਰੀ। ਇਹ 11-6 ਆ ਗਈ ਜੀ। ਠੀਕ ਹੈ, ਤੇ ਹੱਬ ਕੈ ਨਟੀ ਹੈ ਜੀ?
10 ਨਟੀ ਜੀ।
10 ਨਟੀ ਹੱਬ ਹੈ, ਤੇ ਬਾੜ ਕਿੰਨੀ ਹੈ ਜੀ?
2.25 ਜੀ।
ਤੇ ਤਾਹਾਂ ਬਿੱਡ ਜੀ?
3 ਫੁੱਟ ਦੀ।
3 ਤੇ ਹਿੱਸਾ ਜੀ?
ਹਿੱਸਾ 4 ਇੰਚ ਜੀ।
4 ਇੰਚੀ। ਤੇ ਚਾਦਰ ਕਿਹੜੀ?
ਚਾਦਰ ਆ ਗਈ 8 ਗੇਜ ਦੀ ਜੀ, ਬਗੈਰ ਜੋੜ ਵਾਲੀ ਆ ਗਈ ਜੀ।
ਸਾਰੀ 8 ਗੇਜ ਦੀ ਹੈ ਜੀ?
ਹਾਂਜੀ, ਹਾਂਜੀ।
ਸਾਰੀ 8 ਗੇਜ ਦੀ ਬਿਨਾ ਜੋੜ ਵਾਲੀ ਜੀ, ਦੇਖ ਸਕਦੇ ਹੋ ਕਿਤੇ ਜੋੜ ਨਹੀਂ। ਤੇ ਬਾਕੀ ਸਿਰੇ ਕਿਹੜਾ ਮਾਰਕਾ ਹੈ ਜੀ ਇਹ ਚਾਦਰ ਦਾ?
ਟਾਟਾ ਦੀ ਨਹੀਂ ਹੁੰਦੀਆਂ।
ਟਾਟਾ ਦੀ ਚਾਦਰ ਹੁੰਦੀ ਆ ਬਾਈ, ਕਹਿੰਦਾ ਵਿਚਾਲੋਂ ਖੁੱਲਦਾ ਜੀ।
ਆਪਾਂ 10 ਨਟੇ ਦੇ ਆਕੀ ਆ ਗਈ ਜੀ ਇਹ।
ਠੀਕ ਹੈ ਜੀ।
ਤੇ ਡਬਲ ਗਾਟੇ ਦੇ ਵਿੱਚ ਆ ਗਈ।
ਡਬਲ ਗਾਟੇ ਦੇ ਵਿੱਚ ਆ ਗਈ। ਬਾਕੀ ਸਿਰੇ ਜੇ ਕਿਸੇ ਨੇ ਵੀਰ ਨੇ ਰੰਗ ਕਰਾਉਣਾ ਹੈ ਤਾਂ ਉਹ ਆਪਣੇ ਟਰੈਕਟਰ ਨਾਲ ਦਾ ਕਰਾ ਸਕਦਾ ਜੀ। ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਹੈਗੀ ਹੈ ਜੀ 1 ਲੱਖ ਤੇ 55,000 ਰੁਪਇਆ।
1 ਲੱਖ 55 ਡਿਮਾਂਡ ਹੈ, ਤੇ ਦੇਣੀ ਕਿੰਨੇ ਦੀ ਆ ਬਾਈ ਆਪਾਂ?
ਦੇਣ ਲੈਣ ਦਾ 1 ਲੱਖ ਤੇ 45,000 ਜੀ।
1,45,000 ਰੁਪਿਆ ਡਿਮਾਂਡ ਹੈ, ਤੇ ਰੰਗ ਬਾਈ ਅਗਲਾ ਆਪ ਹੀ ਕਰਾਊਗਾ ਕਿ ਵਿੱਚ?
ਕਰ ਦਾਂਗੇ।
ਰੰਗ ਕਰਕੇ 1.45 ਦੀ।
ਹਾਂਜੀ।
ਇਹ ਆ ਗਈ ਜੀ ਇੱਧਰ ਟਰਾਲੀ 11-6, ਫੇਰ ਇਹ ਵੀ ਡਬਲ ਗਾਟੇ 'ਚ, ਇਹ ਆ ਗਈ ਸ਼ੋਅ ਵਾਲੀ ਜੀ।
ਹਾਂਜੀ, ਹਾਂਜੀ।
ਇਹ ਲਾ ਲਓ ਸ਼ੋਅ ਵਾਲੀ ਟਰਾਲੀ ਹੈ ਜੀ, ਦੇਖ ਸਕਦੇ ਹੋ ਥੱਲੇ ਸਰੀਏ ਵਗੈਰਾ ਲੱਗਿਆ, ਕੁੰਡੀਆਂ, ਤੇ ਇਹ ਥੋੜੀ ਜੀ ਤਾਹਾਂ ਬੈੱਡ ਤੇ ਉਹ ਆ ਗਿਆ ਪੱਤੀ ਵਗੈਰਾ ਜੀ, ਹਨਾ, ਸਖਤਾਈ ਆ ਗਈ ਥੋੜੀ ਜੀ। ਇਹ ਵੀ 10 ਨਟੀ ਹੱਬ ਹੈ ਜੀ।
ਹਾਂਜੀ, ਹਾਂ।
4 ਇੰਚੀ ਹਿੱਸਾ, 2.25 ਬਾੜ ਜੀ, 3 ਫੁੱਟ ਬਿੱਡ, ਵਿਚਾਲੋਂ ਖੁੱਲਦੀ ਹੈ। ਤੇ ਗੱਲ ਕਰੀਏ ਆਪਾਂ ਜੀ, ਇਹਦੇ ਚਾਦਰ ਕਿਹੜੀ ਵਰਤੀ ਹੈ ਜੀ ਤੁਸੀਂ?
8 ਗੇਜ ਦੀ ਟਾਟਾ ਦੀ।
ਸਾਰੀ ਬਿਨਾ ਜੋੜ ਵਾਲੀ ਜੀ।
ਹਾਂਜੀ, ਹਾਂਜੀ।
ਤੇ ਜੇ ਗੱਲ ਕਰੀਏ ਆਪਾਂ weight ਦੀ ਜੀ, ਕਿੰਨਾ ਵਜਨ ਹੋਊਗਾ ਇਹ ਚ?
15 ਤੋਂ 16 ਦੇ ਵਿੱਚ।
15 ਤੋਂ 16 ਦੇ ਵਿੱਚ ਜੀ।
ਹਾਂਜੀ।
ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ 1.58 ਜੀ, ਇਹਦਾ ਸੌਦਾ ਹੋ ਗਿਆ ਵੀਰੇ।
ਠੀਕ ਹੈ, ਕਿੰਨੇ ਦਾ ਜੀ?
ਇਹਦਾ 1.47 ਦਾ ਜੀ।
1 ਲੱਖ 58 ਡਿਮਾਂਡ ਸੀ, 1,47,000 ਦਾ ਸੌਦਾ ਹੋ ਗਿਆ, ਟਰਾਲੀ ਦੇਖ ਸਕਦੇ ਹੋ।
ਇਹ ਤਾਂ ਹੁਣ ਸਾਰੀ
ਠੀਕ ਹੈ ਜੀ। ਇੱਧਰ ਫੇਰ ਇਹ ਡਬਲ ਗਾਟੇ ਵਾਲੀ ਆ ਗਈ ਜੀ।
ਹਾਂਜੀ,
ਇਹਦੇ ਆ ਗਏ ਵਿਚਾਲੇ ਸਰੀਏ ਜੀ। ਇਹਨਾਂ ਨੇ ਲੈ ਲਈ ਜੀ ਇਹ?
ਹਾਂਜੀ, ਹਾਂਜੀ।
ਇਹ ਆ ਬਾਈਆਂ ਨੇ ਟਰਾਲੀ ਲੈ ਲਈ, ਦੇਖ ਸਕਦੇ ਹੋ ਲੌਕ ਵਗੈਰਾ ਲੱਗਦਾ ਜੀ। ਇਹ ਵੀ 2.25 ਆ ਗਈ ਬਾਈ, 10 ਨਟੀ ਹੱਬ। ਇਹਦੇ ਚਾਦਰ ਕਿਹੜੀ ਸੀ ਬਾਈ?
ਇਹਦੇ ਵੀ ਟਾਟਾ ਦੀ ਸੀ, ਉਹੀ 8 ਗੇਜ ਜੀ।
8 ਗੇਜ ਬਿਨਾ ਜੋੜ ਵਾਲੀ।
ਸਾਰੀਆਂ ਦੇ ਉਹੀ ਸੇਮ ਚੀਜ਼ ਹੈ ਜੀ।
ਠੀਕ ਹੈ, ਤੇ ਇਹਦੇ ਆ ਸਰੀਏ ਲਾ ਲਓ ਜੀ ਵਿਚਾਲੇ ਪਾਤੀ, ਥੋੜੀ ਜੀ ਸਪੋਰਟ ਜ਼ਿਆਦੇ ਵਧਾਤੀ ਜੀ।
ਹਾਂਜੀ, ਹਾਂਜੀ।
ਇਹ ਬਾਈਆਂ ਨੇ ਕਿੰਨੇ ਦੀ ਖਰੀਦ ਲਈ ਜੀ ਫਿਰ ਆਪਾਂ?
ਇਹਨਾਂ ਨਾਲ ਹੀ ਗੱਲ ਕਰ ਲੈਣਾ, ਦਿੱਤਾ 1.36 ਦਾ ਪੀਸ ਜੀ।
ਕਿੰਨੇ ਦੀ ਦੇਤੀ ਜੀ ਆਪਾਂ ਨੂੰ ਇਹ?
1.36 ਦੀ ਜੀ।
1.36 ਦੀ। ਤੇ ਪੂਰੀ ਟਰਾਲੀ ਇੱਕ ਨੰਬਰ ਹੈ ਜੀ ਜਮਾ।
ਦੇਖੋ ਜੀ, ਲਈ ਤਾਂ ਇੱਕ ਨੰਬਰ ਕਰਕੇ ਹੀ।
ਤੇ ਪਹਿਲਾਂ ਬਾਈ ਦੀਆਂ ਵੀਡੀਓ ਕੱਲਾ ਦੇਖਦੇ ਹੋਵੋਗੇ ਜੀ ਟਰਾਲੀਆਂ ਵਾਲੀਆਂ ਤੁਸੀਂ।
ਤਾਂ ਹੀ ਤਾਂ 5-7 ਹਜ਼ਾਰ ਛੱਡਿਆ ਨੇ।
ਤੇ ਬਾਈ ਕਿਹੜੇ ਗੱਲ ਕਰਦਾ ਹੁੰਦਾ ਵੀਡੀਓ 'ਚ, ਉੱਤੇ ਉਤਰਿਆ ਜੀ ਖਰਾ?
ਉਤਰਦਾ ਖਰਾ ਜੀ, ਇਹਦਾ।
ਠੀਕ ਆ।
ਰੰਗ ਵੀ ਕਰਾ ਦਿੰਦਾ ਤੁਹਾਨੂੰ।
ਠੀਕ ਹੈ ਜੀ, ਰੰਗ ਕਰਾ ਕੇ ਦੇਊਗਾ ਜੀ ਬਾਈ ਕਹਿੰਦਾ। ਤੇ ਇੱਧਰ ਫੇਰ ਆ ਗਈ ਡਬਲ ਕੱਟ ਵਾਲੀ ਤਿੰਨ ਸਰੀਆਂ 'ਚ ਜੀ।
ਹਾਂਜੀ ਹਾਂਜੀ।
ਤਿੰਨ ਸਰੀਆਂ 'ਚ 2.25 ਬਾੜ ਜੀ, ਤਿੰਨ ਉਹ ਤੇ 10 ਨਟੀ ਹੱਬ ਹੈ ਜੀ, ਦੇਖ ਸਕਦੇ ਹੋ। ਤੇ ਇਹ ਵੀ ਟਾਟਾ ਦੀ ਚਾਦਰ ਆ ਗਈ ਜੀ?
ਟਾਟਾ ਜੀ, ਟਾਟਾ।
ਟਾਟਾ ਦੀ ਚਾਦਰ ਹੈ ਜੀ, ਉਹੀ ਆ।
ਦੇਖੋ।
ਆ ਮੋਹਰਾਂ ਲੱਗੀਆਂ ਪਈਆਂ ਜੀ, ਦੇਖ ਸਕਦੇ ਹੋ। ਇਹ ਵੀ ਵਿਚਾਲੋਂ ਖੁੱਲਦਾ ਤੇ ਜੇ ਡਾਲਾ ਕਿਸੇ ਨੇ ਸਾਈਡ ਤੋਂ ਖੁਲਾਉਣਾ ਜੀ, ਉਹ ਵੀ ਖੁੱਲ ਜੂਗਾ?
ਸਾਰਾ ਕੁਝ ਹੋ ਜੂਗਾ ਜੀ।
ਠੀਕ ਆ, ਜੇ ਕਿਸੇ ਨੇ ਲਾ ਲਓ ਮੌਕੇ ਤੇ ਟਰਾਲੀ ਬਣਵਾਉਣੀ ਹੈ ਜੀ ਜਾਂ ਟਰਾਲਾ ਵੀ ਤਿਆਰ ਕਰ ਦਿੰਦੇ ਹੋ? ਠੀਕ ਹੈ, ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ ਵੀ ਬਸ 55 ਜੀ।
1.55 ਡਿਮਾਂਡ ਹੈ ਤੇ ਦੇਣੀ ਕਿੰਨੇ ਦੀ ਹੈ ਜੀ ਆਪਾਂ?
ਬਸ ਉੱਥੇ ਹੀ ਦੇਵਾਂਗੇ ਜੀ, 45।
1,45,000 ਦੀ। ਇਹਦਾ ਵਜਨ ਕਿੰਨਾ ਉਤਰੂਗਾ ਜੀ ਟਰਾਲੀ ਦਾ?
ਇਹਦਾ 16 ਜੀ।
16। ਇੱਧਰ ਆ ਗਈ ਜੀ ਰੰਗ ਕਰੇ ਵਾਲੀ।
ਇਹਦਾ ਵੀ ਸੌਦਾ ਹੋ ਗਿਆ ਜੀ।
ਇਹਦਾ ਵੀ ਸੌਦਾ ਹੋ ਗਿਆ?
ਹਾਂਜੀ।
ਇਹ ਵੀ ਡਬਲ ਕਾਟੇ 'ਚ ਆ ਗਈ ਜੀ।
ਹਾਂਜੀ।
ਠੀਕ ਹੈ, ਇਹ ਲਾ ਲਓ ਜੀ 2.25 ਤੇ 10 ਨਟੀ ਹੱਬ, ਉਹੀ ਸਾਰਾ ਕੁਝ, ਕੱਲਾ ਵੀ ਰੰਗ ਹੀ ਕਰਿਆ ਜੀ ਇਹ ਤੇ?
ਹਾਂਜੀ ਹਾਂਜੀ ਹਾਂਜੀ।
ਇਹ 1.55 ਡਿਮਾਂਡ ਹੈ ਜੀ, ਆਪਾਂ ਕਿੰਨੇ ਦੀ ਸੇਲ ਕਰਤੀ ਇਹ?
ਇਹ ਦਿੱਤੀ ਹੈ ਜੀ 1.5 ਲੱਖ ਦੀ ਟੋਪੀ ਲਾ ਕੇ।
ਟੋਪੀ ਲਾ ਕੇ 1.5 ਲੱਖ ਦੀ।
ਹਾਂਜੀ।
ਠੀਕ ਹੈ, ਤੇ ਬਾਕੀ ਸਿਰੇ ਬਾਈ ਆਪਣੇ ਕੋਲ ਟੋਪੀਆਂ ਤਿਆਰ ਹੁੰਦੀਆਂ ਮੌਕੇ ਤੇ ਜੇ ਲੈਣੀ ਹੋਵੇ ਕਿਸੇ ਨੇ?
ਆਪਾਂ ਲਾ ਕੇ ਬਣਾ ਕੇ ਤਿਆਰ ਹੀ ਹੁੰਦੇ ਜੀ।
ਠੀਕ ਹੈ, ਆ ਗਈ ਡਬਲ ਕਾਟੇ ਵਾਲੀ ਜੀ। ਇਹ ਡਬਲ ਕਾਟੇ ਵਾਲੀ ਆ, ਪੌੜੀ ਵਗੈਰਾ ਲੱਗੀ ਆ, ਦੇਖ ਸਕਦੇ ਹੋ ਜੀ। ਇਹਦੀ ਵੀ 2.25 ਆ ਬਾੜ ਜੀ?
ਹਾਂਜੀ।
8 ਨਟੀ ਹੱਬ ਕਿ 10 ਜੀ? 10 ਜੀ, 4 ਇੰਚੀ ਹਿੱਸਾ ਦੇਖ ਸਕਦੇ ਹੋ, ਟਾਟਾ ਦੀ ਚਾਦਰ ਹੈਗੀ ਸਾਰੀ, ਉਹੀ 8 ਗੇਜ ਵਾਲੀ ਆ ਗਈ ਜੀ।
ਹਾਂਜੀ ਹਾਂ।
ਦੇਖ ਸਕਦੇ ਹੋ ਮਾਂਗਰ ਡਾਲੇ ਤੇ ਪੱਤੀਆਂ ਵਗੈਰਾ ਲੱਗਿਆ ਜੀ, ਪੂਰਾ ਹੈਵੀ ਡਾਲਾ ਗਾ, ਦੇਖ ਸਕਦੇ ਹੋ ਮਾਂਗਰ ਹੁੱਕ ਹੱਕ ਲਾਈ ਹੈ ਜੀ। ਤੇ ਬਾਕੀ ਸਿਰੇ ਇਹਦੀ ਡਿਮਾਂਡ ਕੀ ਹੈ ਜੀ?
ਇਹਦੀ 55,000 ਜੀ, 1 ਲੱਖ।
1,55,000। ਦੇਣੀ ਕਿੰਨੇ ਦੀ ਹੈ ਜੀ ਆਪਾਂ?
ਦੇਣ ਲੈਣ ਇਹਦਾ 1,45,000 ਜੀ।
1,45,000। ਰੰਗ ਵਿੱਚ ਕਰਕੇ ਦੇਵੋਗੇ ਕਿ ਬਗੈਰ ਰੰਗ ਤੋਂ?
ਕਰ ਦਾਂਗੇ ਜੀ।
ਰੰਗ ਕਰਕੇ ਦੇਵਾਂਗੇ ਬਾਈ ਕਹਿੰਦਾ, ਦੇਖ ਸਕਦੇ ਹੋ। ਇੱਧਰ ਫੇਰ ਆ ਗਈ ਜੀ ਡਬਲ ਗੱਟੇ ਵਾਲੀ, ਇਹ ਆ ਗਈ ਤਿੰਨ ਸਰੀਆਂ 'ਚ ਤੇ ਜਿਸਤੀ ਚਾਦਰ ਆ ਬਾਈ ਇਹ?
ਜਿਸਤੀ ਚ ਆ ਗਈ ਜੀ।
ਇਹ ਜਿਸਤੀ ਚਾਦਰ 'ਚ ਆ ਗਈ ਜੀ, ਤਿੰਨ ਸਰੀਏ ਦੇਖ ਸਕਦੇ ਹੋ, 2.25 ਬਾੜ, ਉਹੀ 10 ਨਟੀ ਹੱਬ। ਤੇ ਇਹਦੀ ਆਹ ਸਾਈਡ ਤੇ ਲਾਤੀ ਬਾਈਆਂ ਨੇ ਇਹਦੇ ਪੌੜੀ ਤਾਹਾਂ ਚੜਨ ਖਾਤਰ। ਇਹਦੇ ਕੈ ਗੇਜ ਲਾਈ ਆ ਚਾਦਰ ਜੀ?
ਇਹਦੇ 10 ਤੇ 8 ਜੀ।
ਇਹਦੇ 10 ਤੇ 8 ਲਾਈ ਆ ਜੀ, ਦੇਖ ਸਕਦੇ ਹੋ। ਤੇ ਇਹਦੀ ਡਿਮਾਂਡ ਕੀ ਹੈ ਜੀ?
1.62 ਜੀ।
1.62 ਤੇ ਮੌਕੇ ਤੇ ਦੇਣੀ ਕਿੰਨੇ ਦੀ ਹੈ ਜੀ?
55 ਦੀ ਜੀ।
1,55,000 ਦੀ ਤੇ ਵਿੱਚ ਹੀ ਰੰਗ ਕਰਕੇ ਜੀ?
ਕਰ ਦਾਂਗੇ ਜੀ।
ਬਾਈ ਕਹਿੰਦਾ ਰੰਗ ਕਰਕੇ ਦੇਵਾਂਗੇ ਵਿੱਚ ਹੀ, ਦੇਖ ਸਕਦੇ ਹੋ ਜੀ। ਇੱਧਰ ਫੇਰ ਆ ਗਈ ਜੀ ਤਿੰਨ ਸਰੀਆਂ ਵਾਲੀ ਡਬਲ ਕਾਟੇ 'ਚ।
ਹਾਂਜੀ।
ਇਹਦੇ ਸਰੀਏ ਪਾਏ ਹੋਏ ਆ ਜੀ ਤਿੰਨੇ, ਪੂਰੀ ਹੈਵੀ ਟਰਾਲੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਪੌੜੀ ਇਹਦੇ ਮੂਹਰੇ ਲੱਗੀ ਹੈ, ਦੇਖ ਸਕਦੇ ਹੋ, ਲੌਕ ਵਗੈਰਾ ਵੀ ਲੱਗਦਾ ਹੈ। ਤੇ ਇਹਦੇ ਚਾਦਰ ਕਿਹੜੀ ਆ ਗਈ ਜੀ?
ਇਹਦੀ ਵੀ ਟਾਟਾ ਦੀ ਜੀ।
ਟਾਟਾ ਦੀ ਚਾਦਰ ਤੇ ਕਾਇ ਗੇਜ ਚਾਦਰ ਹੈ ਜੀ ਇਹਦੇ?
ਜੀ, 8।
8 ਗੇਜ ਚਾਦਰ ਆ, ਉਹੀ ਬਿਨਾ ਜੋੜ ਵਾਲੀ ਜੀ।
ਹਾਂਜੀ ਹਾਂ।
ਠੀਕ ਹੈ, ਤੇ ਟਾਇਰ ਬਿਲਕੁਲ ਬੇਦਾਗ ਹੈ ਜੀ?
ਹਾਂਜੀ ਹਾਂਜੀ।
ਬੇਦਾਗ ਟਾਇਰ ਆ, ਸਾਰੀਆਂ ਟਰਾਲੀਆਂ ਦੀ ਟਾਇਰ ਓਕੇ ਹੈ ਜੀ ਜਮਾ?
ਹਾਂਜੀ ਹਾਂਜੀ।
ਠੀਕ ਹੈ, ਤੇ ਜੇ ਕਿਸੇ ਨੇ ਡਾਲਾ ਤਾਹਾਂ ਨੂੰ ਖੁਲਾਉਣਾ, ਉਹ ਵੀ ਬਾਈ ਖੁੱਲਦਾ ਕਰ ਦਿੰਦੇ ਆ?
ਜਿਵੇਂ ਮਰਜ਼ੀ।
ਕਿਵੇਂ ਕਿਸੇ ਨੇ ਕਰਾਉਣਾ ਉਵੇਂ, ਜੇ ਕੋਈ ਟਰਾਲਾ ਤਿਆਰ ਕਰਾਉਣਾ, ਟਰਾਲਾ ਵੀ ਬਾਬਲੀ ਤਿਆਰ ਕਰ ਦਿੰਦੇ ਹੋ?
ਹੋ ਜੂਗਾ ਜੀ।
ਤੇ ਇਹ ਟਰਾਲੀ ਦੀ ਕੀ ਡਿਮਾਂਡ ਹੈ ਜੀ ਆਪਣੀ?
1,55,000 ਦੀ ਹੈ ਜੀ, ਬਾਈ 45 ਦੀ ਵੀ ਦੇ ਦੇਵਾਂਗੇ ਜੀ।
45 ਦੀ ਇਹ ਦੇਵਾਂਗੇ। ਟਰਾਲੀ 'ਚ ਵਜਨ ਤੁਹਾਡਾ ਵੱਧ ਤੋਂ ਵੱਧ ਕਿੰਨਾ ਹੁੰਦਾ ਜੀ ਟਰਾਲੀ 'ਚ?
ਵੱਧ ਦਾ ਕੋਈ ਆਈਡੀਆ ਨਹੀਂ, ਘੱਟ ਆਪਣਾ 15 ਘੱਟੋ ਘੱਟ।
ਅੱਛਾ, ਘੱਟੋ ਘੱਟ 15 ਕੁਇੰਟਲ ਹੁੰਦਾ ਜੀ।
ਹਾਂਜੀ।
ਦੇਖ ਸਕਦੇ ਹੋ ਜੀ, ਆਪਾਂ ਸਾਰੀਆਂ ਟਰਾਲੀਆਂ ਨਵੀਆਂ ਲੈ ਕੇ ਆਏ ਆ ਤੁਹਾਡੇ ਕੋਲੇ ਸਾਰੇ ਵੀਰਾਂ ਦਾ। ਤੇ ਬਾਬਲੀ ਨੂੰ ਤੁਸੀਂ ਫੋਨ ਲਾ ਸਕਦੇ ਹੋ ਜੇ ਟਰਾਲਾ ਤਿਆਰ ਕਰਾਉਣਾ, ਬਾਈ ਟਰਾਲਾ ਵੀ ਤਿਆਰ ਕਰਦਾ। ਤੇ ਬਾਕੀ ਸਿਰੇ ਟੋਪੀ ਤਿਆਰ ਹੁੰਦੀ ਆ ਕਿ ਬਾਈ ਜਦੋਂ ਫੋਨ ਕਰੂ ਅਗਲਾ ਉਹਦੀ?
2 ਘੰਟਿਆਂ ਚ ਕਰਦਾ, 2 ਘੰਟੇ ਚ।
2 ਘੰਟੇ ਤਿਆਰ ਕਰਦਾ ਜੀ। ਕਿੰਨੇ ਚ ਟੋਪੀ ਤਿਆਰ ਕਰੋਗੇ ਜੀ ਵੀਰ ਆਪਾਂ?
10,000 ਰੁਪਏ।
10,000 ਦੀ। ਤੇ ਬਾਕੀ ਸਿਰੇ ਮੋਬਾਈਲ ਨੰਬਰ ਦੁਬਾਰੇ ਬੋਲ ਦਿਓ ਜੀ।
75892 99592।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਜੇ ਕਿਸੇ ਵੀਰ ਨੇ ਟਰਾਲੀ ਲੈਣੀ ਆ ਬਾਈ ਨਾਲ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।